ਗੁੱਡ ਮਾਰਨਿੰਗ ਯੋਗਾ ਪਰਿਵਾਰ। ਅੱਜ ਸਵੇਰੇ ਸਵੇਰੇ ਤੁਸੀਂ ਬਾਰਾਦਰੀ ਵਿੱਚ ਦੇਖ ਰਹੇ ਹੋ ਕਿਵੇਂ ਖਿਲਖਿਲਾਉਂਦੇ ਹੋਏ ਚਿਹਰੇ, ਤੇ ਕਾਫੀ ਸਮੇਂ ਤੋਂ ਮੈਂ ਇਹਨਾਂ ਨੂੰ ਦੇਖਦਾ ਆ ਰਿਹਾ। ਤੁਸੀਂ ਵੀ ਜਿਹੜੇ ਬਾਰਾਦਰੀ ਗਾਰਡਨ ਵਿੱਚ ਆਉਂਦੇ ਹੋਣੇ, ਬੜੇ ਸ਼ਾਂਤ ਸੁਭਾਅ ਨਾਲ ਯੋਗਾ ਕਰਦੇ ਨੇ। ਤੇ ਯੋਗਾ ਦੇ ਜਿਹੜੇ ਪ੍ਰਮੁੱਖ ਸਾਡੇ ਜਸਵੰਤ ਸਿੰਘ ਜੀ ਕੋਹਲੀ, ਕੋਹਲੀ ਸਾਹਿਬ, ਇਹ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਤੇ ਅ, ਤੁਸੀਂ ਦੱਸੋ, ਯੋਗਾ ਕਰਨ ਤੋਂ ਲੋਕਾਂ ਨੂੰ ਕੀ ਫਾਇਦੇ ਹੁੰਦੇ ਨੇ?
ਦੇਖੋ, ਯੋਗਾ ਕਰਨ ਦਾ ਇੱਕ ਤਾਂ ਸਵੇਰੇ ਬੰਦਾ ਜਲਦੀ ਉੱਠ ਕੇ ਸਵੇਰੇ ਆਪਣੇ ਬੈੱਡ ਛੱਡ ਕੇ ਇੱਥੇ ਆਉਂਦਾ ਹੈ, ਕੁਦਰਤ ਦੇ ਵਿੱਚ ਆ ਕੇ ਆਪਣੇ ਨਜ਼ਾਰੇ ਲੈਂਦਾ ਹੈ ਔਰ ਇੱਥੋਂ ਦੀ ਆਕਸੀਜਨ ਜਿਹੜੀ ਹੈ ਉਹ ਮੈਡੀਕੇਟਡ ਆਕਸੀਜਨ ਹੈ, ਜਿੱਥੋਂ ਤੱਕ ਮੈਂ ਸਮਝਦਾ ਹਾਂ। ਜਿੰਨੇ ਇੱਥੇ ਦਰਖਤ ਲੱਗੇ ਆ, ਸਾਰੇ ਦਰਖਤ ਮੈਡੀਕੇਟਡ ਟਰੀਜ਼ ਨੇ। ਇਹਨਾਂ ਦਰਖਤਾਂ ਤੋਂ, ਪਾ ਇਹਨਾਂ ਪੱਤਿਆਂ ਤੋਂ, ਟਾਹਣੀਆਂ ਤੋਂ, ਛੱਲ ਤੋਂ ਇਹਨਾਂ ਤੇ ਦਵਾਈਆਂ ਬਣਦੀਆਂ ਨੇ ਤੇ ਜਿਸ ਮੈਡੀਕੇਟਡ ਟਰੀਜ਼ ਦੀਆਂ ਦਵਾਈਆਂ ਬਣਦੀਆਂ ਹੋਣ, ਉਹਦੀ ਆਕਸੀਜਨ ਮੈਡੀਕੇਟਡ ਹੋਏਗੀ। ਇਸ ਕਰਕੇ ਇੱਥੇ ਆ ਕੇ ਸਾਨੂੰ ਵਾਕ ਕਰਨੀ ਚਾਹੀਦੀ ਹੈ, ਯੋਗਾ ਕਰਨੀ ਚਾਹੀਦੀ ਹੈ, ਐਕਸਰਸਾਈਜ਼ ਕਰਨੀ ਚਾਹੀਦੀ ਹੈ।
ਇਹ ਕੋਹਲੀ ਸਾਹਿਬ, ਇੱਥੇ ਜਿਹੜੀ ਯੋਗਾ ਸਿਖਾਈ ਜਾਂਦੀ ਹੈ, ਕੋਈ ਫੀਸ ਲਈ ਜਾਂਦੀ ਹੈ ਜੀ?
ਨਹੀਂ, ਕੋਈ ਫੀਸ ਨਹੀਂ ਲਈ ਜਾਂਦੀ।
ਫਰੀ ਆਫ ਕੋਸਟ।
Free of
ਤੇ ਬਹੁਤ ਹੀ ਚੰਗਾ ਉਪਰਾਲਾ ਹੈ। ਤੁਸੀਂ ਦੇਖ ਰਹੇ ਹੋ ਯੋਗਾ ਕਰਨ ਵਾਲੇ ਕਿਵੇਂ ਤੰਦਰੁਸਤ ਤੇ ਫਿਟ ਨੇ। ਸਾਡੇ ਸਾਹਿਬ, ਇਹ ਸਾਡੇ ਨਾਲ ਜੱਗੀ ਜੀ ਨੇ। ਇਹ ਸੋ ਜੱਗੀ ਜੀ, ਮੇਰੇ ਚੈਨਲ ਤੇ ਤੁਹਾਡਾ ਬਹੁਤ ਸਵਾਗਤ ਹੈ ਜੀ। ਤੇ ਤੁਸੀਂ ਪਟਿਆਲਾ ਦੀ ਮਹਾਨ ਸ਼ਖਸੀਅਤ, ਮੈਂ ਅਕਸਰ ਤੁਹਾਨੂੰ ਦੇਖਦਾ ਰਹਿੰਦਾ, ਬਹੁਤ ਪ੍ਰੋਗਰਾਮਾਂ 'ਚ ਤੁਸੀਂ ਜਾਂਦੇ ਹੋ। ਅੱਜ ਇਹ ਦੱਸੋ, ਯੋਗਾ ਬਾਰੇ ਦੱਸੋ, ਜਿਹੜੇ ਇੱਥੇ ਯੋਗਾ ਕਰ ਰਹੇ ਨੇ, ਇਹ ਉਹਦੇ ਵ- ਲਾਭ ਦੱਸੋ ਕੁਝ ਆਪਾਂ ਨੂੰ ਜੀ।
ਲਾਭ ਤਾਂ ਇਸ ਤੇ ਬਹੁਤ ਨੇ ਜੀ। ਪਹਿਲੀ ਗੱਲ ਤਾਂ ਇਹ ਕਿ ਸਾ- ਸਰੀਰ ਦੇ ਸਾਰੇ ਅੰਗਾਂ ਨੂੰ ਫਿਟ ਰੱਖਦਾ। ਇੱਕ ਆਸਣ ਹੈ ਸਰਵਾਂਗ ਆਸਣ, ਸਾਰੇ ਅੰਗਾਂ ਦਾ ਆਸਣ, ਕਿ ਉਹ ਇੱਕ ਆਸਣ ਲਗਾ ਲਓ, ਸਾਰੇ ਅੰਗਾਂ ਨੂੰ ਬੈਨੀਫਿਟ ਹੁੰਦਾ। ਇਸੇ ਤਰ੍ਹਾਂ ਹੋਰ ਜਿਤਨੇ ਵੀ ਤਕਰੀਬਨ ਡਿਫਰੈਂਟ ਆਸਣਸ ਵੀ ਹੈਗੇ ਨੇ, ਅੱਖਾਂ ਦੇ, ਅ, ਮੋਢਿਆਂ ਦੇ, ਗੋਡਿਆਂ ਦੇ, ਅ, ਹੱਥਾਂ ਦੇ, ਪੈਰਾਂ ਦੇ, ਹਰ ਤਰ੍ਹਾਂ ਦੇ ਆਸਣ ਨੇ ਜਿਹੜੀ ਸਾਰੀ ਬਾਡੀ ਨੂੰ ਫਿਟ ਰੱਖਦੇ ਨੇ। ਇਸ ਤੋਂ ਇਲਾਵਾ, ਆਸਣਾਂ ਤੋਂ ਇਲਾਵਾ ਜਿਹੜੀ ਪ੍ਰਾਣਾਯਾਮ ਹੈ, ਉਹ ਸਾਡੀ ਇੰਟਰਨਲ ਹੈਲਥ ਨੂੰ ਉਹਦਾ ਦੇਖ ਰੱਖਦਾ, ਉਸ ਨੂੰ ਅ, ਬਣਾਉਂਦਾ ਕਿ ਅੰਦਰ ਦੇ ਜਿਹੜੇ ਸਾਡੇ ਵਿਚਾਰ ਨੇ ਉਹ ਵੀ ਸ਼ੁੱਧ ਹੁੰਦੇ ਨੇ, ਸਾਡੇ ਅੰਦਰ ਦੀ ਜਿਹੜੀਆਂ ਟੌਕਸਿਨਸ ਨੇ ਉਹ ਨਿਕਲਦੇ ਨੇ, ਪਸੀਨੇ ਦੇ ਰਾਹੀਂ ਨਿਕਲਦੇ ਨੇ। ਜਿਹੜਾ ਪਸੀਨਾ ਜ- ਨਿਕਲਦਾ ਹੈ, ਉਹਦੇ ਨਾਲ ਹੀ ਬਹੁਤ ਸਾਰੀਆਂ ਅਲਾਮਤਾਂ ਨਿਕਲ ਜਾਂਦੀਆਂ ਨੇ ਤੇ ਇਹਦੇ ਇਸ ਤਰ੍ਹਾਂ ਸਾਡਾ ਸਰੀਰ ਜਿਹੜਾ ਫਿੱਟ ਰਹਿੰਦਾ ਹੈ। ਤੇ ਐਕਸਰਸਾਈਜ਼ ਵੀ ਹੈ ਇਹ ਤੇ ਯੋਗਾ ਵੀ ਹੈ। ਔਰ ਯੋਗਾ ਦਾ ਮਤਲਬ ਹੈ ਜੋੜ, ਜੋੜਨਾ, ਆਤਮਾ ਦਾ ਪਰਮਾਤਮਾ ਨਾਲ ਜੋੜ ਜੋ ਹੈ, ਇਹ ਯੋਗਾ ਹੈ। ਯੋਗ, ਇਹਨੂੰ ਯੋਗ ਵੀ ਕਹਿੰਦੇ ਆ ਤੇ ਯੋਗਾ ਵੀ ਕਹਿੰਦੇ ਆ।
ਇਹ ਜੱਗੀ ਸਾਹਿਬ, ਇਹ ਜਿਵੇਂ ਤੁਸੀਂ ਯੋਗਾ ਕਰਦੇ ਹੋ, ਉਹਦੇ ਨਾਲ ਤਾਂ ਫਾਇਦੇ ਬਹੁਤ ਹੁੰਦੇ ਹੈ। ਇੱਕ ਇਹ ਜਿਹੜਾ ਮਾਹੌਲ ਹੈ ਬਾਰਾਦਰੀ ਦਾ, ਉਹਦੇ ਨਾਲ ਵੀ ਆਪਾਂ ਨੂੰ ਕੁਝ ਫਾਇਦਾ ਹੁੰਦਾ ਸਵੇਰੇ ਸਵੇਰੇ?
ਮਾਹੌਲ ਦਾ ਬਹੁਤ ਫਾਇਦਾ ਜੀ। ਜਿਹੜੀ ਇੱਥੇ ਆਕਸੀਜਨ ਹੈ, ਓਜ਼ੋਨ ਕਹਿ ਲਓ, ਕਿ ਇੱਥੇ ਜਿਹੜੀ ਇੰਨੀ ਹਰਿਆਲੀ ਅ, ਹੈ, ਇੰਨੇ ਦਰਖਤ, ਅਸੀਂ ਸਾਰੇ ਇੰਡੀਆ ਘੁੰਮ ਕੇ ਦੇਖ ਲਿਆ, ਮੇਰੇ ਖਿਆਲ ਲੋਕਾਂ ਨੇ ਗੁ- ਦੁਨੀਆ ਵੀ ਘੁੰਮ ਕੇ ਦੇਖ ਲਈ ਹੈ, ਬਾਰਾਂਦਰੀ ਮੇਰੇ ਖਿਆਲ ਹੋਰ ਕਿਤੇ ਨਹੀਂ ਹੈਗੀ ਜਿਹੜੀ ਪਟਿਆਲੇ 'ਚ ਹੈਗੀ।
ਸੋ ਬਾਰਾਦਰੀ ਲਈ ਤਾੜੀਆਂ ਨਾਲ। ਇਹ ਦੇਖੋ, ਸਾਨੂੰ ਬਹੁਤ ਚੰਗਾ ਇਹ ਪਾਰਕ ਮਿਲਿਆ। ਹਾਂਜੀ ਹਾਂਜੀ।
ਹਾਂ, ਤੇ ਇਸ ਵਿੱਚ ਜਿਹੜੀ ਹੁਣ ਇਹ ਪ- ਲੋਕਾਂ ਬਹੁਤ ਵੱਡੇ ਵੱਡੇ ਪਾਰਕ ਜ਼ਰੂਰ ਮਿਲ ਜਾਣਗੇ, ਵੱਡੇ ਸ਼ਹਿਰਾਂ ਵਿੱਚ ਪਾਰਕ ਮਿਲ ਜਾਣਗੇ, ਵਿਕਟੋਰੀਆ ਮੈਮੋਰੀਅਲ ਹੈ ਕਲਕੱਤੇ ਵਿੱਚ, ਚੰਡੀਗੜ੍ਹ ਵਿੱਚ ਪਾਰਕ ਬਹੁਤ ਮਿਲ ਜਾਣਗੇ, ਲੇਕਿਨ ਇਹ ਜਿਹੜੇ ਪੁਰਾਣੇ ਦਰਖਤ ਨੇ, ਜਿਹੜੇ ਸਦੀਆਂ ਪੁਰਾਣੇ ਦਰਖਤ ਨੇ, ਮੈਡੀਕੇਟਡ ਪਲਾਂਟਸ ਨੇ, ਉਹ ਨਹੀਂ ਮਿਲਦੇ ਹੈਗੇ। ਇਹਨਾਂ ਦੇ ਇੱਥੋਂ ਇਹਨਾਂ ਦੀ ਗਿਣਤੀ ਜੇ ਕਰਨ ਲੱਗੀਏ ਤਾਂ ਗਿਣਤੀ ਬਹੁਤ ਹੈ ਕਿੰਨੇ ਕੁ ਮੈਡੀਕੇਟਡ ਪਲਾਂਟਸ ਹੋਣਗੇ। ਤੇ ਉਹ ਜਿਹੜੇ ਅਸੀਂ ਬੈਨੀਫਿਟ ਲੈ ਰਹੇ ਹਾਂ, ਭਾਵੇਂ ਸਾਨੂੰ ਪਤਾ ਨਹੀਂ ਅਸੀਂ ਬੈਨੀਫਿਟ ਲੈ ਰਹੇ ਹਾਂ, ਲੇਕਿਨ ਐਕਚੁਅਲੀ ਲੈ ਰਹੇ ਹਾਂ, ਤਾਂ ਹੀ ਅਸੀਂ ਤਾਂ ਹੀ ਲੋਕ ਅੱਗੇ ਨੱਬੇ ਪਚਾਨਵੇਂ ਦੇ ਵੀ ਇੱਥੇ ਫਿਰਦੇ ਨੇ। ਮਨਮੋਹਨ ਸਹਿਗਲ ਇੱਕ ਪ੍ਰੋਫੈਸਰ ਰਿਟਾਇਰਡ ਨੇ ਪੰਜਾਬੀ ਯੂਨੀਵਰਸਿਟੀ, ਬਾਨਵੇਂ ਤਰਾਨਵੇਂ ਸਾਲ ਦੀ ਉਮਰ ਤੱਕ ਉਹ ਇੱਥੇ ਸੈਰ ਕਰਦੇ ਰਹੇ ਔਰ ਇੱਕ ਖੂੰਟੀ ਲੈ ਕੇ ਇਹ ਸਾਫ਼ ਵੀ ਕਰਦੇ ਰਹੇ, ਜਿੱਥੇ ਕਿਤੇ ਪੱਤਾ ਪਾ ਕਾਗਜ਼ ਗਿਰਿਆ ਹੁੰਦਾ ਸੀ ਉਹ ਚੁੱਕ ਵੀ ਲੈਂਦੇ ਸੀ। ਤੇ
ਸੋ ਬਹੁਤ ਹੀ ਚੰਗਾ ਸੁਨੇਹਾ ਦਿੱਤਾ। ਮੈਂ ਸਾਰਿਆਂ ਨੂੰ ਕਹਾਂਗਾ, ਮੈਂ ਬੋਲਾਂਗਾ ਕਰੋ ਯੋਗ, ਤੁਸੀਂ ਕਹਿਣਾ ਰਹੋ nirog। ਕਰੋ ਯੋਗ, ਕਰੋ ਯੋਗ। ਸੋ ਬਹੁਤ ਹੀ ਚੰਗਾ ਉਪਰਾਲਾ ਇਹਨਾਂ ਦਾ ਤੇ ਮੈਂ ਸਾਰਿਆਂ ਨੂੰ ਕਹਾਂਗਾ ਕਿ ਯੋਗਾ ਜਿਹੜਾ ਪਰਿਵਾਰ ਹੈ ਉਹਦੇ ਨਾਲ ਜੁੜੋ, ਆਪਣੇ ਆਪ ਨੂੰ ਤੰਦਰੁਸਤ ਰੱਖੋ। ਬਾਰਾਦਰੀ ਦਾ ਬਹੁਤ ਹੀ ਸ਼ਾਂਤ ਸੁਭਾਅ ਵਾਲਾ ਇਹ ਗਰੁੱਪ ਹੈ। ਇਹ ਇਹਨਾਂ ਦੀ ਮੈਂ ਕਿਰਿਆਵਾਂ ਦੇਖਦਾ ਜੀ ਤੇ ਐਸੇ ਲੋਕਾਂ ਨੂੰ ਆਪਾਂ ਨੂੰ ਸੁਸਾਇਟੀ ਵਿੱਚ ਬੁਲਾ ਕੇ ਇਹ ਸਨਮਾਨਿਤ ਵੀ ਕਰਨਾ ਚਾਹੀਦਾ ਹੈ। ਸਰਕਾਰਾਂ ਨ- ਵ- ਦਾ ਧਿਆਨ ਵੀ ਐਸੇ ਗਰੁੱਪਾਂ ਵੱਲ ਹੋਣਾ ਚਾਹੀਦਾ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇੱਕ ਵਾਰ ਇੱਕ ਦੂਜੇ ਨਾਲ ਸਾਰੇ ਤਾੜੀ ਵਜਾਣਗੇ। ਉਸ ਤੋਂ ਪਹਿਲਾਂ ਸਾਡੇ ਜਸਵੰਤ ਕੋਹਲੀ ਜੀ ਇਹ ਆਪਣੀ ਗੱਲ ਮੁੱਕਦੀ ਹੋਈ ਕਹਿਣਗੇ ਜੀ।
ਸ਼ੰਕਰ ਜੀ, ਤੁਸੀਂ ਇੱਕ ਸਵਾਲ ਕਰਿਆ ਕਿ ਸਾਨੂੰ ਮਤਲਬ ਤੰਦਰੁਸਤ ਰਹਿਣ ਵਾਸਤੇ, ਫਿੱਟ ਰਹਿਣ ਵਾਸਤੇ ਸਾਨੂੰ ਕੀ ਨਿਸ਼ਾਨੀ ਕਿੱਦਾਂ ਰੱਖਣਾ ਚਾਹੀਦਾ ਹੈ? ਸਾਨੂੰ ਫਿੱਟ ਕਿਸ ਤਰ੍ਹਾਂ, ਆਪਣੀ ਫਿੱਟ ਹੈਗੇ ਕਿ ਨਹੀਂ ਹੈਗੇ, ਅਸੀਂ ਕਿੰਨੇ ਕੁ ਫਿੱਟ ਹੈਗੇ ਹਾਂ। ਕਿਤੇ ਮੈਂ ਸਮਝਦਾ ਕੋਈ ਦਵਾਈਆਂ ਲੈਣ ਦੀ ਲੋੜ ਨਹੀਂ, ਕਿਤੇ ਜਾਣ ਦੀ ਲੋੜ ਨਹੀਂ। ਸਿਰਫ ਇੱਕ ਚੀਜ਼ ਜ਼ਰੂਰ ਹੈ, ਸੈਲਫ ਬੀ ਅ ਡਾਕਟਰ। ਅਗਰ ਤੁਹਾਡੀ ਇਨਪੁਟ ਆਊਟਪੁੱਟ ਠੀਕ ਹੈ ਤਾਂ ਤੁਸੀਂ ਤੰਦਰੁਸਤ ਹੋ। ਇਨਪੁਟ ਮੀਨ ਤੁਸੀਂ ਖਾਣਾ ਖਾਂਦੇ ਹੋ, ਭੁੱਖ ਲੱਗਦੀ ਹੈਗੀ ਹੈ ਤਾਂ ਤੁਸੀਂ ਠੀਕ ਹੈਗੇ ਹੋ। ਆਊਟਪੁੱਟ ਹੈ, ਅਗਰ ਤੁਹਾਨੂੰ ਟਾਇਲਟ ਬਾਥਰੂਮ ਠੀਕ ਆਉਂਦਾ ਹੈਗਾ ਤਾਂ ਆਊਟਪੁੱਟ ਠੀਕ ਹੈ। It means ਕਿ ਇਨਪੁਟ ਠੀਕ ਹੈ, ਆਊਟਪੁੱਟ ਠੀਕ ਹੈ, you are ਤੰਦਰੁਸਤ, you are healthy wealthy. ਕੋਈ ਡਾਕਟਰਾਂ ਕੋਲ ਜਾਣ ਦੀ ਲੋੜ ਨਹੀਂ। ਜੇ ਜਾਣਾ ਤਾਂ ਤੰਦਰੁਸਤ ਜਾਣਾ, ਕੁਦਰਤ ਨੇਚਰ 'ਚ ਆ ਜਾਓ, ਕੁਦਰਤ ਦੀ ਗੋਦ 'ਚ ਆ ਜਾਓ, ਸਭ ਕੁਝ ਠੀਕ ਹੈ ਜੀ।
ਸੋ ਬਹੁਤ ਹੀ ਚੰਗਾ ਉਪਰਾਲਾ ਇਹਨਾਂ ਦਾ ਤੇ ਅੱਜ ਬਹੁਤ ਚੰਗਾ ਸੁਨੇਹਾ ਮਿਲਿਆ। ਮੈਂ ਸਾਰਿਆਂ ਨੂੰ ਕਹਾਂਗਾ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮੈਂ ਸ- ਇਹ ਲਾਈਕ ਕਰਨੀ ਹੈ, ਗੁੱਡ ਕਮੈਂਟ ਕਰਨੇ ਨੇ। ਸੋ ਵੀਡੀਓ ਲੰਬੀ ਹੁੰਦੀ ਜਾ ਰਹੀ ਹੈ ਜੀ। ਸਾਡੇ ਤਹਿਸੀਲਦਾਰ ਸਾਹਿਬ ਕੁਝ ਕਹਿਣਾ ਚਾਹੁੰਦੇ ਨੇ ਜੀ।
ਨਹੀਂ, ਮੈਂ ਤਾਂ ਇਹੀ ਕਹਾਂਗਾ ਜੀ, ਇਸ ਪਰਿਵਾਰ ਨਾਲ ਮੈਂ ਹੁਣੀ ਤੋਂ ਜੁੜਿਆ ਤੇ ਮੈਂ ਬਾਰਾਂਦਰੀ ਵੀ ਘੱਟ ਆਇਆ, ਪਰ ਇਹ ਪਰਿਵਾਰ ਨਾਲ ਇੰਨਾ ਜੁੜਨ ਨਾਲ ਜਿਹੜਾ ਇਹਦੀ ਤਾਜ਼ੀ ਹਵਾ, ਇਹ ਪਰਿਵਾਰ ਜਿਹੜਾ ਬਹੁਤ ਯੋਗਾ ਕਰ ਰਿਹਾ, ਬਹੁਤ ਸਮੇਂ ਤੋਂ ਕਰ ਰਿਹਾ। ਕੋਹਲੀ ਸਾਹਿਬ ਨੇ, ਓਮ ਪ੍ਰਕਾਸ਼ ਜੀ ਨੇ ਤੇ ਬਾਕੀ ਸਾਡੇ ਬਹੁਤ ਹੀ ਅੱਛੇ ਨੇ ਤੇ ਮੈਂ ਇਹੀ ਕਹਾਂਗਾ ਵੀ ਯੋਗਾ ਸਾਡਾ ਵਧੀਆ ਚੱਲ ਰਿਹਾ, ਪਰਿਵਾਰ ਸੁਖੀ ਰਹੇ।
ਇਹ ਤਹਿਸੀਲਦਾਰ ਸਾਹਿਬ, ਆਪਣਾ ਨਾਮ ਵੀ ਦੱਸਿਓ।
ਇੰਦਰ ਕੁਮਾਰ।
ਇੰਦਰ ਕੁਮਾਰ ਜੀ। ਸੋ ਜ਼ੋਰਦਾਰ ਤਾੜੀਆਂ ਨਾਲ ਸਾਡੇ ਤ- ਇੰਦਰ ਕੁਮਾਰ ਜੀ। ਇਹ ਮੈਂ ਇੱਕ ਵਾਰ ਫਿਰ ਕਹਾਂਗਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਦੋਂ ਆਪਾਂ ਸਮਾਜ ਵਿੱਚ ਚੰਗੇ ਕੰਮ ਕਰਦੇ ਹਾਂ, ਸਾ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਬਣਦਾ ਹੈ। ਸੋ ਮੈਂ Shankar Chauhan ਯੂਟਿਊਬਰ ਆਪ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਕਰੋ ਯੋਗ, ਕਰੋ ਯੋਗ। ਬਹੁਤ ਬਹੁਤ ਧੰਨਵਾਦ।